Scorpio N ਆਪਣੇ ਕੋਲੇ ਆਈ ਜੀ। ਕੁਝ ਸਮਾਂ ਪਹਿਲਾਂ ਆਪਾਂ ਕੀਤੀ Ceramic. ਬਾਈ ਬੜਾ ਘਬਰਾਇਆ ਹੋਇਆ ਤੇ ਮੈਨੂੰ ਫੋਨ ਆਇਆ, ਕਹਿੰਦਾ ਬਾਈ ਜੀ ਆਪਾਂ ਸਕਾਰਪੀਓ Ceramic ਕੀਤੀ ਸੀ। ਮੈਂ ਕਿਹਾ ਹਾਂਜੀ ਬਾਈ ਜੀ। ਕਹਿੰਦਾ ਬਾਈ ਜੀ ਬਾਹਰੋਂ ਵਾਸ਼ ਕਰਾਈ ਤੇ ਚਿੱਟਾਪਣ ਆ ਗਿਆ। ਮੈਂ ਕਿਹਾ ਬਾਈ ਕੀ ਹੋਇਆ? ਕਹਿੰਦਾ ਬਾਈ ਜੀ ਕੋਈ ਮੰਗ ਕੇ ਲੈ ਕੇ ਗਿਆ ਤੇ ਵਿਆਹ ਤੇ ਗੱਡੀ ਸਜਾਈ ਤੇ ਪਤਾ ਨਹੀਂ ਸਾਰੇ ਰੰਗ ਤੇ ਚਿੱਟਾ ਚਿੱਟਾ ਜਿਹਾ ਹੋ ਗਿਆ। ਮੈਂ ਕਿਹਾ ਬਾਈ ਜੀ ਗੱਡੀ ਲੈ ਕੇ ਆਇਓ, ਫੇਰ ਦੇਖਾਂਗੇ। ਜਦੋਂ ਗੱਡੀ ਦੇਖੀ, ਜਾਂਚ ਕੀਤੀ, ਟੇਪਾਂ ਲੱਗੀਆਂ ਹੋਈਆਂ, ਟੇਪਾਂ ਚੰਗੀ ਤਰ੍ਹਾਂ ਉਤਰੀਆਂ ਨਹੀਂ। ਬਾਈ ਜੀ ਕਹਿੰਦਾ ਵੀ ਉਹਨਾਂ ਨੇ ਤਾਂ ਥਿਨਰ ਲਾ ਕੇ ਵੀ ਲਾਹੁਣ ਦੀ ਕੋਸ਼ਿਸ਼ ਕੀਤੀ। ਆ ਦੇਖੋ ਜਿੱਥੇ ਜਿੱਥੇ ਥਿਨਰ ਮਾਰਿਆ ਤੇ ਜਿਹੜੀ ਇਹ ਰਬੜ ਹੁੰਦੀ ਹੈ ਨਾ, ਇਹਨੂੰ ਇੱਕ ਤਰੀਕਾ ਹੁੰਦਾ ਵੀ ਇਹਨੂੰ ਕਿਵੇਂ ਰਿਮੂਵ ਕਰਨਾ ਹੈ। ਸਾਡੇ ਕੋਲ ਸਪੈਸ਼ਲ ਕੈਮੀਕਲ ਹੁੰਦੇ ਆ, ਸਪੈਸ਼ਲ ਟਰੀਟ ਕਰੀਦਾ। ਸੋ ਦੋਸਤੋ ਘਬਰਾਉਣ ਦੀ ਕੋਈ ਗੱਲ ਨਹੀਂ, ਇਸ ਕਰਕੇ ਅਸੀਂ ਗਰੰਟੀਆਂ ਨਹੀਂ ਦਿੰਦੇ ਜਦੋਂ Ceramic ਕਰਦੇ ਹਾਂ, ਅਸੀਂ ਮੇਨਟੇਨੈਂਸ ਦੀ ਗੱਲ ਕਰਦੇ ਹੁੰਦੇ ਹਾਂ। ਆਪਾਂ ਵੀਰ ਉਹਨਾਂ ਨੂੰ ਨਿਰਾਸ਼ ਨਹੀਂ ਹੋਣ ਦਿੱਤਾ, ਬਾਈ ਉਹਨਾਂ ਨੂੰ ਖੁਸ਼ ਹੀ ਕੀਤਾ। ਸੋ ਆਪਾਂ ਬੜੀ ਸੂਝ-ਬੂਝ ਤੇ ਵਧੀਆ ਤਰੀਕੇ ਨਾਲ ਹਾਈ ਪ੍ਰੈਸ਼ਰ ਪੰਪ ਆਪਣੇ ਕੋਲੇ, ਉਹਨਾਂ ਦੇ ਨਾਲ ਇਹਨੂੰ Ceramic ਨੂੰ ਸੇਫ ਰਵੇ ਤੇ ਟੇਪ ਹੈ ਜਿਹੜੀ ਉਹ ਉੱਤਰ ਜਾਵੇ। ਇੱਕ ਹਲਕਾ ਜਿਹਾ ਕੈਮੀਕਲ ਸਪਰੇਅ ਕਰਕੇ ਥੋੜਾ ਚਿਰ ਛੱਡਿਆ, ਉਸ ਤੋਂ ਬਾਅਦ ਆਪਾਂ ਇਹਨੂੰ ਹਾਈ ਪ੍ਰੈਸ਼ਰ ਪੰਪ ਦੇ ਨਾਲ ਰਿਮੂਵ ਕੀਤਾ ਤਾਂ ਜੋ ਟੱਚ ਲੈਸ ਹੀ ਰਵੇ ਗੱਡੀ। ਜਦੋਂ ਵੀ Ceramic ਗੱਡੀ ਹੋਵੇ ਤੇ ਟੱਚਲੈਸ ਵਾਸ਼ ਹੋਵੇ ਤੇ ਬਾਈ ਜੀ ਅੱਛੇ ਰਿਜ਼ਲਟ ਆਉਂਦੇ ਆ। ਗਰੰਟੀਆਂ ਬੇਸ਼ੱਕ ਦੀ ਨਾ ਲਓ, ਕੁਆਲਿਟੀ ਦਾ ਸਮਾਨ ਪਾਓ। ਅੱਜ ਕੱਲ੍ਹ ਜ਼ਿਆਦਾਤਰ ਮਾਰਕੀਟ ਦੇ ਵਿੱਚ ਕੰਪੀਟੀਸ਼ਨ ਦੇ ਚੱਲਦੇ ਆ ਗਾਹਕ ਨੂੰ ਫਸਾਇਆ ਗਰੰਟੀਆਂ 'ਚ ਜਾਂਦਾ ਹੈ। ਆਪਾਂ ਤਾਂ ਨਹੀਂ ਵੀਰੇ ਉਹ ਗਰੰਟੀ ਦਿੰਦੇ, ਕੰਮ ਦੀ ਕੁਆਲਿਟੀ ਸਮਝਦੇ ਆ, ਕੰਮ ਕਿਵੇਂ ਕਰ ਸਕਦੇ ਆ, ਸੋ ਰਿਜ਼ਲਟ ਦੇਈਦੇ ਆ। ਪ੍ਰੋਡਕਟ ਉਹ ਯੂਜ਼ ਕਰੀਦੇ ਆ ਜਿਹੜੇ ਕੁਆਲਿਟੀ ਦੇਣ, ਪਰ ਚੰਦ ਪੈਸਿਆਂ ਪਿੱਛੇ ਦੋਸਤ ਵਾਸ਼ਿੰਗ ਕਰਾਉਣੀ ਬਾਹਰ ਚਲੇ ਜਾਂਦੇ ਆ, ਨਹੀਂ ਜੀ ਫਲਾਨਾ ਤਾਂ ਤਿੰਨ ਸੌ ਲੈਂਦਾ। ਜਿਹੜਾ ਮੁੰਡੇ ਦੇ ਹੱਥ ਦੇ ਵਿੱਚ ਕਲੇ ਆ ਨਾ ਪੈਡ, ਇਹ ਭਾਈ ਸਾਹਿਬ ਬਾਹਰਲੇ ਪ੍ਰੋਡਕਟ ਨੇ, ਮਹਿੰਗੇ ਤੇ ਡਾਲਰਾਂ ਚ ਆਉਂਦੇ ਆ ਵੀਰਿਓ। ਮੈਂ ਵੀਰ ਨੂੰ ਆਖਿਆ ਕੋਈ ਗੱਲ ਨਹੀਂ ਬਾਈ ਜੀ, ਪੈਸਿਆਂ ਦਾ ਵੀ ਕੋਈ ਚੱਕਰ ਨਹੀਂ, ਤੁਸੀਂ ਖੁਸ਼ ਹੋ ਕੇ ਜਿਹੜੇ ਦਿਓਗੇ ਲਵਾਂਗੇ, ਪਰ ਤੁਸੀਂ ਘਬਰਾਉਣਾ। ਉਹ ਕਹਿੰਦੇ ਬਾਈ ਪੈਸਿਆਂ ਦਾ ਮੈਨੂੰ ਵੀ ਕੋਈ ਚੱਕਰ ਨਹੀਂ, ਮੇਰੀ ਗੱਡੀ ਉਵੇਂ ਫੇਰ ਜੱਚ ਜਾਵੇ। ਮੈਂ ਕਿਹਾ ਗੱਲ ਹੀ ਕੋਈ ਨਹੀਂ ਮਿੱਤਰਾ, ਹੁਣ ਕੰਮ ਹੁੰਦਿਆਂ ਤੁਸੀਂ ਵੇਖ ਲੈਣਾ। Preet Motors Moga ਆਉਣਾ ਕਿੱਥੇ ਹੈ? ਕੋਟਕਪੂਰਾ ਬਾਈਪਾਸ। ਸੋ ਦੋਸਤੋ ਸਾਰੀ ਗੱਡੀ ਤੇ ਪਾਲਿਸ਼ ਹੱਥ ਵਾਲੀ ਸਪੈਸ਼ਲ ਅਪਲਾਈ ਕੀਤੀ, ਠੀਕ ਹੈ ਜੀ। ਤੇ ਤੁਸੀਂ ਦੇਖੋ ਵੀ ਇੱਥੇ ਹਜੇ ਟੇਪਾਂ ਹੈ ਥੋੜੀਆਂ ਥੋੜੀਆਂ, ਕਿਉਂਕਿ ਟੇਪਾਂ ਨੂੰ ਅਸੀਂ ਤਾਂ ਨਹੀਂ ਰਿਮੂਵ ਕਰਦੇ ਕਿਉਂਕਿ ਬਹੁਤ ਸਾਰੇ ਸਟੈਪ ਤੋਂ ਬਾਅਦ ਜਾ ਕੇ ਰਿਮੂਵ ਕੀਤਾ ਜਾਂਦਾ। ਹੁਣ ਆਪਾਂ ਇੱਕ ਸਪੈਸ਼ਲ ਪਾਲਿਸ਼ ਹੈ, ਉਹ ਸਾਰਾ ਕੁਝ ਹੀ ਕਰਦੀ ਹੈ। ਤੇ ਹੁਣ ਇਹਦੇ ਤੇ ਤੁਹਾਨੂੰ ਵਿਖਾਵਾਂਗੇ ਕੱਪੜਾ ਮਾਰ ਕੇ ਤੇ ਬਾਈ ਜੀ ਵੀ ਇਹ ਕਿਵੇਂ ਕੰਮ ਕਰਦੀ ਹੈ ਤੇ ਕੀ ਕੁਆਲਿਟੀ ਦਿੰਦੀ ਹੈ। ਅਗਰ ਤੁਸੀਂ ਵੀ ਗੱਡੀ ਦਾ ਕੰਮ ਕਰਾਉਣਾ ਤੇ ਯਾਦ ਕਰ ਲਿਓ, ਵਿਆਹ ਤੋਂ ਬਾਅਦ ਕਿਤੇ ਜਾ ਕੇ ਆਏ ਹੋ ਨਾ, ਟੇਪਾਂ ਟੂਪਾਂ ਲਵਾ ਕੇ ਕੁਆਲਿਟੀ ਭਰਨ ਵਾਲੇ ਬਣਿਓ। ਕੁਆਲਿਟੀ ਅਸੀਂ ਦੇਵਾਂਗੇ, ਕੰਮ ਤੁਹਾਡੀ ਮਰਜ਼ੀ ਦਾ ਹੋਊਗਾ, ਪਰ ਦਬਾਅ ਨਹੀਂ ਬਣਾਉਣਾ। ਜ਼ਿਆਦਾਤਰ ਲੋਕ ਐਂ ਕਰਦੇ ਵੀ ਜਿਵੇਂ ਪੈਸੇ ਦਿੱਤੇ ਤੇ ਦਬਾਅ ਨਹੀਂ, ਛੱਡ ਦਿਓ, ਟਾਈਮ ਦਿਓ ਖੁੱਲ੍ਹਾ, ਅਸੀਂ ਆਪਣੀ ਮਰਜ਼ੀ ਨਾਲ ਕੰਮ ਕਰਕੇ ਦੇਵਾਂਗੇ, ਤੁਹਾਡੀ ਮਰਜ਼ੀ ਦਾ ਕੰਮ ਹੋਊਗਾ। ਹੁਣ ਮਾਈਕਰੋਫਾਈਬਰ ਨਾਲ ਆਪਾਂ ਥੋੜ੍ਹਾ ਜਿਹਾ ਰਬ ਕਰਾਂਗੇ। ਆ ਲਓ ਜੀ ਮਿੱਤਰੋ, ਬਣ ਗਿਆ ਨਾ ਸ਼ੀਸ਼ਾ, ਮੂੰਹ ਦੇਖ ਲਓ ਵਿੱਚ। ਇਸ ਨੂੰ ਕਹਿੰਦੇ ਦੋਸਤੋ ਕੁਆਲਿਟੀ। ਅਗਰ ਤੁਸੀਂ ਵੀ ਚਾਹੁੰਦੇ ਹੋ, Preet Motors and Car Detailing, Kotkapura bypass, Moga. Shine ਦੇਖ ਸਕਦੇ ਹੋ ਤੁਸੀਂ, ਇਹ ਸ਼ਾਈਨ ਹੀ ਲੱਗ ਰਹੀ ਹੈ। ਸੋ ਹੁਣ ਜਿੱਥੇ ਜਿੱਥੇ ਪਾਲਿਸ਼ ਲਾ ਕੇ ਛੱਡੀ ਹੋਈ ਹੈ, ਉਹਨੂੰ ਆਪਾਂ ਕਲੀਅਰ ਕਰ ਰਹੇ ਹਾਂ। ਜਿਹੜੇ ਦੋਸਤਾਂ ਨੇ ਕੰਮ ਕਰਾਉਣਾ ਹੋਵੇ, ਯਾਦ ਕਰ ਲਿਓ। ਹਮੇਸ਼ਾ ਕੁਆਲਿਟੀ ਲੈਣੀ ਸਿੱਖੋ। ਅੱਜ ਕੱਲ੍ਹ ਮਾਰਕੀਟ ਦੇ ਵਿੱਚ ਡਿਟੇਲਿੰਗ ਦਾ ਕੰਮ ਹਰ ਥਾਂ ਤੇ ਹੋਣ ਲੱਗ ਪਿਆ ਹੋਣ ਲੱਗ ਪਿਆ। ਉਹ ਤੁਹਾਨੂੰ ਕੀ ਰਿਜ਼ਲਟ ਦਿੰਦੇ ਨੇ ਤੇ ਤੁਹਾਨੂੰ ਕਿੰਨੀ ਗਰੰਟੀ ਦਿੰਦੇ ਨੇ। ਤੁਸੀਂ ਗਰੰਟੀਆਂ 'ਚ ਜਾਣਾ ਚਾਹੁੰਦੇ ਹੋ ਜਾਂ ਕੁਆਲਿਟੀ ਲੈਣੀ ਚਾਹੁੰਦੇ ਹੋ? ਕੁਆਲਿਟੀ ਗਰੰਟੀਆਂ ਨਾਲ ਨਹੀਂ ਮਿਲਦੀ, ਪ੍ਰੋਡਕਟਾਂ ਨਾਲ ਮਿਲਦੀ ਹੈ, ਪ੍ਰਾਈਜ਼ ਨਾਲ ਮਿਲਦੀ ਹੈ। ਪਰ ਕੰਪੀਟੀਸ਼ਨ ਦੇ ਚੱਲਦੇ ਆ ਹਰੇਕ ਵਿਅਕਤੀ ਮੇਰੇ ਵਰਗਾ ਨਹੀਂ, ਅਗਲਾ ਕਹਿੰਦਾ ਜਿਹੜਾ ਜੋ ਆਵੇ ਸੋ ਰਾਜੀ ਜਾਵੇ। ਗੱਲਾਂ 'ਚ ਫਸਾਓ ਤੇ ਅਗਲੇ ਦੀ ਗੱਡੀ ਕਰਕੇ ਤੋਰ ਦੋ, ਫਿਰ ਮੁੜ ਕੇ ਦੁਕਾਨ ਦਾ ਐਡਰੈਸ ਵੀ ਬਦਲ ਜਾਂਦੇ ਵੱਡੇ ਵੱਡੇ ਸ਼ਹਿਰਾਂ 'ਚ ਤਾਂ। ਸੋ ਬਾਈ ਜੀ, ਸ਼ਬਦ ਬੋਲਾਂਗੇ, ਸੱਚੇ ਬੋਲਾਂਗੇ, ਹਮੇਸ਼ਾ ਇੱਕ ਪਰਿਵਾਰ ਦੀ ਤਰ੍ਹਾਂ ਗੱਲ ਕਰਾਂਗੇ ਤੇ ਤੁਹਾਨੂੰ ਕੁਝ ਸਿਖਾਵਾਂਗੇ। Preet Motors Moga.